ਬਿਨਾਂ ਸ਼ਰਾਬ, ਬਿਨਾਂ DJ ਦੇ ਵਿਆਹ ਕਰੋਗੇ ਤਾਂ ਸ਼ਗਨ ਵਜੋਂ ਮਿਲਣਗੇ ਇੱਕੀ ਹਜ਼ਾਰ ਰੁਪਏ। ਜੀ ਹਾਂ, ਸਹੀ ਸੁਣਿਆ ਤੁਸੀਂ, ਇੱਕੀ ਹਜ਼ਾਰ ਰੁਪਏ। ਵਿਆਹ ਵਿੱਚ ਵੱਧ ਰਹੇ ਫਿਜ਼ੂਲ ਖਰਚੇ ਨੂੰ ਰੋਕਣ, ਉੱਚੀ ਉੱਚੀ DJ ਵਜਾਉਣ ਨਾਲ ਲੋਕਾਂ ਨੂੰ ਹੁੰਦੀ ਪਰੇਸ਼ਾਨੀ ਅਤੇ ਵਿਆਹਾਂ ਦੇ ਵਿੱਚ ਸ਼ਰਾਬ ਪਰੋਸਣ ਕਾਰਨ ਹੁੰਦੇ ਝਗੜਿਆਂ ਨੂੰ ਰੋਕਣ ਦੇ ਲਈ ਇਹ ਪਹਿਲ ਕੀਤੀ ਹੈ ਜ਼ਿਲ੍ਹਾ Bathinda ਦੇ ਪਿੰਡ ਬੱਲੋ ਦੀ ਨਵੀਂ ਬਣੀ ਪੰਚਾਇਤ ਨੇ, ਜਿਨ੍ਹਾਂ ਨਵੇਂ ਸਾਲ ਦੇ ਆਗਾਜ਼ ਨਾਲ ਹੀ ਪਿੰਡ ਦੇ ਵਿੱਚ ਗ੍ਰਾਮ ਸਭਾ ਸੱਦ ਕੇ ਇਸ ਮਤੇ ਤੇ ਮੋਹਰ ਲਗਾਈ ਹੈ। ਪਿੰਡ ਦੀ ਨਵੀਂ ਬਣੀ ਸਰਪੰਚ ਅਮਰਜੀਤ ਕੌਰ ਦਾ ਕਹਿਣਾ ਹੈ ਕਿ Punjab ਦੇ ਵਿੱਚ ਮਹਿੰਗੇ ਵਿਆਹਾਂ ਦਾ ਰੁਝਾਨ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ, ਜਿਸ ਨੇ ਪੰਜਾਬੀਆਂ ਨੂੰ ਫਜ਼ੂਲ ਖਰਚੀ ਦੀ ਅਲਾਰਮ ਲਗਾ ਦਿੱਤੀ ਹੈ ਅਤੇ ਅਕਸਰ ਇਹ ਸੁਣਨ ਦੇ ਵਿੱਚ ਆਉਂਦਾ ਹੈ ਕਿ ਕਈ ਗਰੀਬ ਪਰਿਵਾਰ ਵੀ ਪੈਲੇਸ ਵਿੱਚ ਵਿਆਹ ਕਰਨ ਦੇ ਲਈ ਕਰਜ਼ਾ ਤੱਕ ਚੁੱਕਦੇ ਨੇ। ਉਹਨਾਂ ਕਿਹਾ ਕਿ ਵਿਆਹਾਂ ਦੇ ਵਿੱਚ ਸ਼ਰਾਬ ਪਰੋਸਣ ਅਤੇ DJ ਉੱਚੀ ਉੱਚੀ ਵਜਾ ਕੇ ਡਾਂਸਰਾਂ ਨਚਾਈਆਂ ਜਾਂਦੀਆਂ ਨੇ, ਜੋ ਕਿ ਪੰਜਾਬੀਆਂ ਦਾ ਸੱਭਿਆਚਾਰ ਨਹੀਂ। ਪੰਜਾਬੀ ਤਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਦੇ ਲਈ ਜਾਣੇ ਜਾਂਦੇ ਨੇ, ਪਰ ਹੁਣ ਜੋ ਗਲਤ ਰੁਝਾਨ ਚੱਲ ਪਿਆ ਹੈ, ਇਸ ਨੂੰ ਰੋਕਣ ਦੇ ਲਈ ਇਹ ਇੱਕ ਪਹਿਲ ਕੀਤੀ ਗਈ ਹੈ।
ਉਹ ਗ੍ਰਾਮ ਸਭਾ 'ਚ ਮਤਾ ਪਾਇਆ ਜੀ ਅਸੀਂ ਇੱਕੀ ਹਜ਼ਾਰ ਦਾ ਜੀ, ਸ਼ਗਨ ਸਕੀਮ ਹੈ ਜੀ। ਜਿਵੇਂ ਹੁਣ ਆਪਣੇ ਸਾਦੇ ਵਿਆਹ ਕਰ ਰਹੇ ਆ, ਜਿਵੇਂ ਕੋਈ ਸ਼ਰਾਬ ਨਹੀਂ ਵਰਤੂਗਾ ਜੀ, ਜਿਵੇਂ ਕੋਈ DJ ਆ ਉਹ ਨਹੀਂ ਲਾਊਗਾ, ਸਾਦਾ ਵਿਆਹ ਵੀ ਲੜਾਈ ਝਗੜਿਆਂ ਤੋਂ ਉੱਪਰ, ਜਿਵੇਂ ਆਪਣਾ ਕੋਈ ਸ਼ਰਾਬ ਨਾਲ ਵੀ ਨ- ਲੜਾਈ ਝਗੜੇ ਹੀ ਹੁੰਦੇ ਆ, ਜਿਵੇਂ ਡੀਜਿਆਂ ਨਾਲ ਵੀ। ਅਤੇ ਬਾਕੀ ਆਪਣੇ ਵਿਰਸਾ ਹੈਗਾ ਜੀ, ਆਪਣਾ ਪੁਰਾਣਾ ਵਿਰਸਾ ਹੀ ਮੈਂ ਜਾਗਰੂਕ ਕਰਨਾ ਚਾਹੁੰਦੀ ਹਾਂ ਵੀ ਪੁਰਾਣਾ ਵਿਰਸਾ ਆਪਣਾ ਦੁਬਾਰਾ ਆਵੇ। ਵੀ ਮੇਰੇ ਵੀਰ ਹਰ ਇੱਕ ਪਿੰਡ ਦੇ ਵੀ, ਜਿਵੇਂ ਸਾਡਾ ਵੀ ਜਿਵੇਂ ਹੁਣ ਸ਼ਗਨ ਸਕੀਮ ਰੱਖੀ ਆ, ਸਾਡੇ ਮੇਰੇ ਵੀਰ ਸਾਰੇ ਸਾਥ ਦੇਣ। ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜੇ ਸਾਡਾ ਸਾਥ ਦੇਣਗੇ ਤਾਂ ਫੇਰ ਹੀ ਉਹ ਸ਼ਗਨ ਸਕੀਮ ਲਾਗੂ ਹੋਊ।
ਇਹ ਸਾਡਾ ਜੀ ਮਤਾ ਹੈਗਾ ਇਹ ਸਿੰਪਲ ਵਿਆਹ ਦਾ, ਵੀ ਜੋ ਵੀ ਮੰਨ ਲਓ ਵੀ ਸਿੰਪਲ ਵਿਆਹ ਪਿੰਡ ਦੇ ਵਿੱਚ ਬਿਨਾਂ DJ ਬਿਨਾਂ ਸ਼ਰਾਬ ਤੋਂ ਕਰੇਗਾ, ਉਸ ਨੂੰ ਪੰਚਾਇਤ ਅਤੇ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਸੇਵਾ ਸੰਮਤੀ, ਜਿਹਦੇ ਸਰਪ੍ਰਸਤ ਰਾ ਸਰਦਾਰ ਗੁਰਮੀਤ ਸਿੰਘ ਮਾਨ, ਉਹਨਾਂ ਵੱਲੋਂ ਪੰਚਾਇਤ ਤੇ ਸਾਂਝਾ ਉਪਰਾਲਾ ਵੀ ਉਹਨਾਂ ਨੂੰ ਇੱਕੀ ਹਜ਼ਾਰ ਰੁਪਏ ਦਾ ਸ਼ਗਨ ਦਿੱਤਾ ਜਾਵੇਗਾ।
ਪਿੰਡ ਦੀ ਪੰਚਾਇਤ ਵੱਲੋਂ ਕੀਤੀ ਇਸ ਨਿਵੇਕਲੀ ਪਹਿਲ ਅਤੇ ਫੈਸਲੇ ਦਾ ਪਿੰਡ ਵਾਸੀਆਂ ਨੇ ਸਵਾਗਤ ਕੀਤਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਫੈਸਲੇ ਨਾਲ ਜਿੱਥੇ ਫਜ਼ੂਲ ਖਰਚੀ ਤੇ ਰੋਕ ਲੱਗੇਗੀ, ਸਗੋਂ ਸ਼ਰਾਬ ਪਰੋਸਣ ਅਤੇ ਉੱਚੀ ਉੱਚੀ DJ ਵਜਾਉਣ ਨਾਲ ਜੋ ਝਗੜੇ ਹੁੰਦੇ ਨੇ ਉਹ ਵੀ ਰੁਕਣਗੇ ਅਤੇ ਵਿਆਹ ਦਾ ਕਾਰਜ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਨੇਪਰੇ ਚੜ੍ਹੇਗਾ।
ਇਹਦੇ ਲਈ ਇਹ ਹੈ ਵੀ ਹੁਣ ਇਹਦੇ ਪੜਤਾਲ ਕਿਵੇਂ ਹੋਊਗੀ ਵੀ ਸਾਦਾ ਵਿਆਹ ਕਰਿਆ। ਇਹਦੇ ਲਈ ਪੰਚਾਇਤ ਨੇ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈਗਾ, ਜਿਹੜੀ ਉਹ ਪਤਾ ਕਰੇਗੀ, ਪਤਾ ਲਗਾਏਗੀ ਵੀ ਬਾਕੀ ਵਿਆਹ ਵਾਲਿਆਂ ਨੇ ਜਿਹੜਾ ਸਾਦਾ ਵਿਆਹ ਕੀਤਾ ਹੈਗਾ ਵੀ ਇੱਥੇ ਕੋਈ ਸ਼ਰਾਬ ਤਾਂ ਨਹੀਂ ਵਰਤਾਈ ਗਈ, DJ ਤਾਂ ਨਹੀਂ ਚੱਲਿਆ ਹੈਗਾ। ਜਦੋਂ ਉਹਦੀ ਰਿਪੋਰਟ ਆਏਗੀ, ਉਹਨਾਂ ਨੂੰ ਇੱਕੀ ਹਜ਼ਾਰ ਰੁਪਏ ਦਾ ਸ਼ਗਨ ਜਿਹੜਾ ਹੈ ਦਿੱਤਾ ਜਾਊਗਾ ਪੰਚਾਇਤ ਵੱਲੋਂ।
ਸਾਡੀ ਇਹ ਸੋਚ ਆ ਸਾਰਿਆਂ ਦੀ ਕਿ ਵੀ ਜੇ ਸਾਨੂੰ ਕਿਤੋਂ ਫੰਡ ਅਰੇਂਜ ਹੁੰਦਾ ਗਾ, ਸਾਡੇ ਪਿੰਡ ਦੇ ਵਿੱਚ ਇੱਕ ਮਿੰਨੀ ਪੈਲਸ ਬਣ ਜਾਣਾ ਚਾਹੀਦਾ ਹੈ, ਜਿਸ ਦੇ ਵਿੱਚ ਸਾਰੇ ਹੀ ਅਮੀਰ ਗਰੀਬ ਸਾਰਿਆਂ ਨੂੰ ਇੱਕ ਇੱਕ ਤਰ੍ਹਾਂ ਹੀ ਦੇਖਣਾ ਹੈ, ਸਾਰੇ ਹੀ ਵਿਆਹ ਸਿੰਪਲ ਵਿਆਹ ਕਰ ਸਕਦੇ ਹੈਗੇ ਆ।
ਔਰ ਜਿਹੜਾ ਕੋਈ ਸਿੰਪਲ ਵਿਆਹ ਕਰੂਗਾ, ਉਹਨਾਂ ਨੂੰ ਸਾਡੇ ਜਿਵੇਂ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਸੇਵਾ ਸੁਸਾਇਟੀ ਆ, ਉਹਨਾਂ ਨਾਲ ਮਿਲ ਕੇ ਪੰਚਾਇਤ ਇੱਕੀ ਹਜ਼ਾਰ ਰੁਪਏ ਸ਼ਗਨ ਸਕੀਮ ਦੇਵੇਗੀ।
ਸੋ ਪਿੰਡ ਬੱਲੋ ਦੀ ਪੰਚਾਇਤ ਵੱਲੋਂ ਲਗਾਏ ਗਏ ਇਸ ਫੈਸਲੇ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਹ ਘੱਟ ਹੈ ਅਤੇ ਸੂਬੇ ਦੇ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਲੋਕ ਭਲਾਈ ਦੇ ਅਜਿਹੇ ਫੈਸਲੇ ਲੈਣੇ ਚਾਹੀਦੇ ਨੇ ਤਾਂ ਜੋ ਵਿਆਹ ਸਮਾਗਮ ਸੁੱਖੀ ਸਾਂਦੀ ਅਤੇ ਖੁਸ਼ੀ-ਖੁਸ਼ੀ ਨਿਪੇਰੇ ਚੜ੍ਹਨ, ਨਾ ਕਿ ਕੁੜੀ ਦੇ ਪਰਿਵਾਰ ਤੇ ਕਰਜ਼ਾ। ਉਮੇਸ਼ ਸਿੰਗਲਾ, PTC news, Rampura ਫੂਲ, Bathinda.